ਝੋਨੇ ਦੀਆਂ ਬਿਮਾਰੀਆਂ ਵਿੱਚੋਂ ਇੱਕ ਬਹੁਤ ਖਤਰਨਾਕ ਬਿਮਾਰੀ ਜਿਸ ਦੇ ਨਾਲ ਝਾੜ 50% ਤੱਕ ਵੀ ਘੱਟ ਜਾਂਦਾ, ਉਹ ਹੈ ਜੀ ਝੁਲਸ ਰੋਗ, ਜਿਸ ਨੂੰ ਬੈਕਟੀਰੀਅਲ ਬਲਾਈਟ ਵੀ ਕਹਿੰਦੇ ਨੇ। ਬੈਕਟੀਰੀਅਲ ਬਲਾਈਟ ਝੋਨੇ ਦਾ ਬਹੁਤ ਪੁਰਾਣਾ ਰੋਗ ਹੈ, ਜਿਹੜਾ ਕਿ ਪੁਰਾਣੀਆਂ ਸਾਰੀਆਂ ਕਿਸਮਾਂ ਨੂੰ ਲੱਗਦਾ ਰਿਹਾ। ਅਤੇ ਇੱਕ ਵਾਰ ਤਾਂ ਅਜਿਹਾ ਸਮਾਂ ਵੀ ਆਇਆ ਜਦੋਂ ਕਿਸਾਨ ਇਹਦੇ ਨਾਂ ਤੋਂ ਹੀ ਘਬਰਾਉਣ ਲੱਗ ਪੈਂਦੇ ਸੀ। ਇੱਕ ਵਾਰੀ ਆਉਣ ਤੋਂ ਬਾਅਦ ਇਹਨੂੰ ਕਾਬੂ ਕਰਨਾ ਔਖਾ ਹੋ ਜਾਂਦਾ। ਕਿਸ ਤਰ੍ਹਾਂ ਇਹ ਫੈਲਦਾ ਹੈ, ਕੀ ਕੀ ਇਹਦੀਆਂ ਨਿਸ਼ਾਨੀਆਂ ਨੇ, ਇਹ ਤੋਂ ਬਚਾਅ ਦੇ ਲਈ ਕਿਹੜੀਆਂ ਦਵਾਈਆਂ ਆਪਾਂ ਵਰਤ ਸਕਦੇ ਹਾਂ, ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ। ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਦੇ ਨਾਲ ਸੰਬੰਧਿਤ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੁਲਸ ਰੋਗ ਜੜ੍ਹਾਂ ਅਤੇ ਪੱਤਿਆਂ ਦੇ ਰਾਹੀਂ ਬੂਟੇ 'ਚ ਫੈਲਦਾ। ਐਂਟਰੀ ਇਹਦੀ ਜੜ੍ਹਾਂ ਰਾਹੀਂ ਜਾਂ ਪੱਤਿਆਂ ਦੇ ਰਾਹੀਂ ਬੂਟੇ 'ਚ ਹੁੰਦੀ ਆ। ਜ਼ਿਆਦਾ ਨਾਈਟ੍ਰੋਜਨ, ਵੱਧ ਪਾਣੀ ਖੜ੍ਹਾਉਣ ਦੇ ਨਾਲ ਇਹ ਰੋਗ ਹੋਰ ਵੀ ਵੱਧ ਫੈਲ ਜਾਂਦਾ। ਇਹਦਾ ਵਾਇਰਸ ਜਿਹੜਾ ਹਵਾ ਦੇ ਰਾਹੀਂ ਜਾਂ ਪਾਣੀ ਦੇ ਰਾਹੀਂ ਇੱਕ ਖੇਤ ਤੋਂ ਦੂਜੇ ਖੇਤ ਦੇ ਵਿੱਚ ਚਲਿਆ ਜਾਂਦਾ। ਨਿਸ਼ਾਨੀਆਂ ਦੀ ਗੱਲ ਕਰ ਲੈਂਦੇ ਹਾਂ। ਨਿਸ਼ਾਨੀਆਂ ਇਹਦੀਆਂ ਚਿੱਟੀਆਂ ਤੋਂ ਪੀਲੀਆਂ ਧਾਰੀਆਂ ਪੱਤਿਆਂ ਦੇ ਕਿਨਾਰਿਆਂ ਤੋਂ ਸ਼ੁਰੂ ਹੋ ਕੇ ਵਿੱਚ ਵੱਲ ਨੂੰ ਚਲੀਆਂ ਜਾਂਦੀਆਂ ਨੇ। ਪਹਿਲਾਂ ਹਲਕੀਆਂ ਪੀਲੀਆਂ ਹੁੰਦੀਆਂ ਨੇ, ਫਿਰ ਗਾੜ੍ਹੀਆਂ ਭੂਰੇ ਰੰਗ ਦੀਆਂ ਬਣ ਜਾਂਦੀਆਂ ਨੇ। ਪੱਤਿਆਂ ਦੇ ਉੱਤੇ ਦੁਧੀਆ ਰੰਗ ਦਾ ਗਾੜ੍ਹਾ ਜਿਹਾ ਤਰਲ ਪਦਾਰਥ ਆਪਾਂ ਨੂੰ ਪਿਆ ਦਿਖਾਈ ਦਿੰਦਾ, ਜਿਹੜਾ ਬਾਅਦ ਵਿੱਚ ਕਾਲੇ ਰੰਗ ਦਾ ਬਣ ਕੇ ਪਾਊਡਰ ਜਿਹਾ ਬਣ ਜਾਂਦਾ ਅਤੇ ਕਈ ਵਾਰੀ ਪੂਰੇ ਪੱਤੇ ਨੂੰ ਭੂਰਾ ਕਾਲਾ ਕਰ ਦਿੰਦਾ। ਪੱਤਿਆਂ ਨੂੰ ਤੋੜ ਕੇ ਜੇ ਆਪਾਂ ਉਹਨਾਂ ਨੂੰ ਪਾੜ ਕੇ ਦੇਖਦੇ ਹਾਂ ਤਾਂ ਵਿੱਚੋਂ ਗਾੜ੍ਹੇ ਪੀਲੇ ਰੰਗ ਦਾ ਨਾ ਪਦਾਰਥ ਜਾਂ ਰਿਸਦਾ ਦਿਖਾਈ ਦਿੰਦਾ। ਸ਼ੁਰੂਆਤ ਇਹਦੀ ਹਮੇਸ਼ਾ ਨੋਕਾਂ ਤੋਂ ਹੁੰਦੀ ਹੈ। ਪਹਿਲਾਂ ਨੋਕਾਂ ਪੀਲੀਆਂ ਹੁੰਦੀਆਂ ਨੇ, ਬਾਅਦ 'ਚ ਭੂਰੀਆਂ ਹੋ ਜਾਂਦੀਆਂ ਨੇ, ਮੁੜਨ ਲੱਗ ਜਾਂਦੀਆਂ ਨੇ, ਪੱਤੇ ਵਲ ਜਿਹੇ ਖਾਣ ਲੱਗ ਜਾਂਦੇ ਨੇ। ਜ਼ਿਆਦਾ ਫੈਲਣ ਦੀ ਹਾਲਤ ਵਿੱਚ ਪੱਤੀਆਂ ਪੀਲੀਆਂ ਹੋ ਕੇ ਸੁੱਕ ਜਾਂਦੇ ਨੇ, ਭੂਰੀਆਂ ਹੋ ਕੇ ਖਤਮ ਹੋ ਜਾਂਦੀਆਂ ਨੇ ਅਤੇ ਮੁੰਜਰਾਂ ਦੇ ਵਿੱਚ ਵੀ ਕਈ ਵਾਰੀ ਦਾਣੇ ਨਹੀਂ ਪੈਂਦੇ। ਇਹ ਇਹਦੀਆਂ ਕੁਝ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਆਪਾਂ ਇਹਨੂੰ ਪਹਿਚਾਣ ਸਕਦੇ ਹਾਂ। ਇਹਦੇ ਇਲਾਜ ਦੇ ਲਈ ਪਹਿਲਾਂ ਤੋਂ ਹੀ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਬੀਜ ਦੇ ਰਾਹੀਂ ਫੈਲਣ ਤੋਂ ਇਹਨੂੰ ਪਹਿਲਾਂ ਰੋਕੀਏ ਆਪਾਂ। ਬੀਜ ਨੂੰ ਸਟ੍ਰੈਪਟੋਸਾਈਕਲਿਨ ਦਵਾਈ ਜਿਹੜੀ ਆਉਂਦੀ ਆ, ਉਹ ਆਪਾਂ ਉਹਦੇ ਨਾਲ ਸੋਧ ਕੇ ਬੀਜੀਏ, ਰੋਗ ਰਹਿਤ ਕਿਸਮਾਂ ਬੀਜੀਏ ਆਪਾਂ। ਅੱਜ ਕੱਲ੍ਹ ਦੇਖਿਆ ਹੋਊਗਾ ਵੀ ਕਾਫੀ ਸਾਰੀਆਂ ਨੋਨ ਰਿਕਮੈਂਡਡ ਕਿਸਮਾਂ ਜਿਹੜੀਆਂ ਮਾਰਕੀਟ 'ਚ ਆਈਆਂ ਨੇ, ਜਿਨ੍ਹਾਂ ਦਾ ਝਾੜ ਤਾਂ ਬੇਸ਼ੱਕ ਵਧੀਆ, ਪਰ ਕਈ ਵਾਰੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੀਆਂ ਨੇ ਅਤੇ ਫਿਰ ਆਪਣੇ ਹੱਥ ਪੱਲੇ ਨਹੀਂ ਕੁਛ ਪੈਂਦਾ। ਇਸ ਕਰਕੇ ਆਪਾਂ ਪਹਿਲਾਂ ਹੀ ਦੇਖ ਕੇ ਬੀਜੀਏ ਜਿਹੜੀਆਂ ਕਿਸਮਾਂ ਦੇ ਵਿੱਚ ਇਸ ਰੋਗ ਦੇ ਪ੍ਰਤੀ ਸਹਿਣਸ਼ੀਲਤਾ, ਉਹ ਕਿਸਮਾਂ ਆਪਾਂ ਬੀਜੀਏ। ਨਵੀਆਂ ਜਿਹੜੀਆਂ PR ਕਿਸਮਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਬੈਕਟੀਰੀਅਲ ਬਲਾਈਟ ਨੂੰ ਸਹਿਣ ਦੀ ਸ਼ਕਤੀ ਹੈ।
ਅਤੇ ਬਿਮਾਰੀ ਜਦੋਂ ਜ਼ਿਆਦਾ ਆ ਜਾਂਦੀ ਹੈ, ਜ਼ਿਆਦਾ ਬਿਮਾਰੀ ਆਉਣ ਦੀ ਸੂਰਤ ਦੇ ਵਿੱਚ ਖੇਤ 'ਚ ਆਪਾਂ ਪਾਣੀ ਨਹੀਂ ਖੜ੍ਹਾਉਣਾ। ਸਭ ਤੋਂ ਪਹਿਲਾਂ ਤਾਂ ਇਹ ਧਿਆਨ ਰੱਖੀਏ ਵੀ ਪਾਣੀ ਉਦੋਂ ਸੁਕਾ ਸੁਕਾ ਕੇ ਲਾਈਏ। ਜਦੋਂ ਗੋਭ ਦੀ ਅਵਸਥਾ 'ਚ ਇਹ ਬਿਮਾਰੀ ਆ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਹੁਣ ਚੱਲ ਰਹੀ ਹੈ, ਬਿਮਾਰੀ ਆ ਸਕਦੀ ਹੈ, ਤਾਂ ਉਸ ਵੇਲੇ ਆਪਾਂ ਕੀ ਕਰ ਸਕਦੇ ਹਾਂ? ਉਸ ਵੇਲੇ ਆਪਾਂ 500 ਗ੍ਰਾਮ ਕਾਪਰ ਹਾਈਡਰੋ ਆਕਸਾਈਡ ਅਤੇ ਸਟ੍ਰੈਪਟੋਮਾਈਸਿਨ ਦਵਾਈ ਆਉਂਦੀ ਹੈ, ਜਿਹੜੀ ਆਪਾਂ ਸਟ੍ਰੈਪਟੋਸਾਈਕਲਿਨ ਦੇ ਨਾਂ ਨਾਲ ਆਪਾਂ ਨੂੰ ਮਿਲਦੀ ਆ, 6 ਗ੍ਰਾਮ ਦੀਆਂ ਪੁੜੀਆਂ ਆਉਂਦੀਆਂ ਨੇ ਪੀਲੇ ਜਿਹੇ ਰੰਗ ਦੀਆਂ, ਉਹ ਆਪਾਂ ਇਹਦੇ 'ਤੇ ਸਪਰੇਅ ਕਰ ਸਕਦੇ ਹਾਂ। ਕਸੂਗਾਮਾਈਸਿਨ 800 ml ਆਪਾਂ ਵਰਤ ਸਕਦੇ ਹਾਂ। ਵੈਲਡਾਮਾਈਸਿਨ ਆਉਂਦੀ ਹੈ, 600 ml ਆਪਾਂ ਵਰਤ ਸਕਦੇ ਹਾਂ। ਜਿਨ੍ਹਾਂ ਦੇ ਪਿੱਛੇ ਮਾਈਸਿਨ ਲੱਗਦਾ, ਇਹ ਦਵਾਈਆਂ ਇਹਦੇ ਵਾਸਤੇ, ਇਹ ਸਾਰੀਆਂ ਦਵਾਈਆਂ ਐਂਟੀਬਾਇਓਟਿਕ ਨੇ ਅਤੇ ਬੈਕਟੀਰੀਆ ਨੂੰ ਕੰਟਰੋਲ ਕਰਦੀਆਂ ਨੇ। ਇਹ ਦਵਾਈਆਂ ਇਹਦੇ 'ਤੇ ਕੰਮ ਕਰਦੀਆਂ ਨੇ। ਇਹਨਾਂ ਦੇ ਵਿੱਚੋਂ ਕੋਈ ਦਵਾਈ ਆਪਾਂ ਲੈ ਕੇ ਸਪਰੇਅ ਕਰ ਸਕਦੇ ਹਾਂ ਅਤੇ ਇਹਦੇ ਨਾਲ ਕੰਟਰੋਲ ਹੋ ਜਾਂਦਾ। ਆਪਾਂ ਆਪਣੇ ਖੇਤ ਦਾ ਧਿਆਨ ਜ਼ਰੂਰ ਰੱਖੋ, ਖੇਤ 'ਚ ਗੇੜਾ ਮਾਰਦੇ ਰਹੋ। ਖੇਤ ਦੇ ਵਿੱਚ ਧੋੜੀਆਂ ਤੋਂ ਸ਼ੁਰੂ ਹੁੰਦਾ ਇਹ, ਆਪਾਂ ਨੂੰ ਦੂਰੋਂ ਕਈ ਵਾਰੀ ਦਿਖਾਈ ਦੇਣ ਲੱਗ ਜਾਂਦੀਆਂ ਨੇ। ਜਾ ਕੇ ਦੇਖੋ ਧਿਆਨ ਨਾਲ, ਜੇ ਨੋਕਾਂ ਪੀਲੀਆਂ ਤੋਂ ਭੂਰੀਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ, ਕਿਨਾਰੇ ਮੁੜਨੇ ਸ਼ੁਰੂ ਹੋ ਜਾਂਦੇ ਨੇ, ਤਾਂ ਇਹ ਬਿਮਾਰੀ ਦੇ ਲੱਛਣ ਹੁੰਦੇ ਨੇ। ਪਹਿਲਾਂ ਇਹਨੂੰ ਪੂਰਾ ਧਿਆਨ ਦਿਓ। ਜੇ ਇਸ ਤਰ੍ਹਾਂ ਦੀ ਕਿਤੇ ਪ੍ਰੋਬਲਮ ਦਿਖਾਈ ਦਿੰਦੀ ਹੈ ਤਾਂ ਉਸ ਖੇਤ ਦੇ ਵਿੱਚੋਂ ਪਾਣੀ ਇੱਕਦਮ ਘਟਾ ਦਿਓ। ਉਸ ਖੇਤ ਦੇ ਵਿੱਚੋਂ ਪਾਣੀ ਆਪਾਂ ਦੂਜੇ ਖੇਤ 'ਚ ਨਾ ਲੈ ਕੇ ਜਾਈਏ, ਇਹਦੇ ਨਾਲ ਵੀ ਇਹ ਬਿਮਾਰੀ ਫੈਲਦੀ ਹੈ। ਸੋ ਜੇਕਰ ਆਪਾਂ ਨੂੰ ਕਿਤੇ ਇਸ ਤਰ੍ਹਾਂ ਦੇ ਲੱਛਣ ਦਿਖਾਈ ਦਿੰਦੇ ਨੇ ਤਾਂ ਉਹਦਾ ਧਿਆਨ ਰੱਖ ਕੇ ਉਹਦਾ ਸਪਰੇਅ ਵਗੈਰਾ ਦਾ ਜਿਹੜਾ ਇੰਤਜ਼ਾਮ ਆਪਾਂ ਕਰੋ। ਸੋ ਇਹ ਸੀ ਬੈਕਟੀਰੀਅਲ ਬਲਾਈਟ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੰਤ ਵਿੱਚ ਵੀਡੀਓ ਵੇਖ ਰਹੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।